ਕਿ ਬੇਟੇ ਤੇ ਕਾਫੀ ਸਾਡੇ ਘਰੇ ਹੈਗੇ ਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭੜਿਆ ਹੋਇਆ ਬੇਟੀ ਦੀ ਬਸ ਮੈਂ ਜਿਸ ਕਮੀ ਸੀ ਬਿਲਕੁਲ ਬਿਲਕੁਲ ਹਾਂਜੀ ਚਾਹ ਬੋ ਚਾਹ ਪਰ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਦ ਦੇ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਵਿਆਹ ਗਏ ਨੇ ਇੱਕ ਅਨਮੈਰੀਡ ਨੇ ਉਹ 18 ਸਾਲ ਦੇ ਹੋਏ ਨੇ ਉਸ ਤੋਂ ਬਾਅਦ ਬੇਟੇ ਹੀ ਹੁੰਦੇ ਸੀ ਸਾਡੇ ਘਰੇ ਬੇਟੀ ਨਹੀਂ ਸੀ ਆਈ ਆ ਮਤਲਬ ਕਿ ਹੁਣ ਇਹ 18 ਸਾਲ ਦਾ ਸਵਾਬ ਬਣਿਆ ਕਿ ਹੁਣ ਬੇਟੀ ਹੋਈ ਆ ਕੁਝ ਲੋਕ ਕਹਿੰਦੇ ਵੀ ਹੋਣਗੇ ਕਿ ਚਾਹ ਉਤੋਤੋ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨਹੀਂ ਮੈਂ ਉਤੋਤੋ ਨਹੀਂ ਸੀ ਕਿਆ ਮੈਨੂੰ ਸੱਚੀ ਬੇਟੀ ਚਾਹੀਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਬੈਂਕਰੋਡ ਥੋੜਾ ਜਿਹਾ ਪ੍ਰੋਬਲਮ ਨੂੰ ਹੁੰਦੇ ਕਰਕੇ ਮੇਰੇ ਕੋਲ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ ਮੈਂ ਚਾਹੁੰਨੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਪੂਰੇ ਕਰੇ ਤੇ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ। ਮੇਰੀ ਬੇਟੀ ਦਾ ਨਾਮ ਬੇਟੀ ਦਾ ਨਾਮ ਦਾ ਬਾਪਕੋ ਇੱਕ ਬੜਾ ਇਹ ਇੱਕ ਇਹ ਇੱਕ ਕਹਵੇਂ ਇਹ ਮਾਧਿਕ ਕਾਲ ਹੈ ਬਸ ਇੱਕ ਦਾ ਮਤਰਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੌਂਦਾ ਕਬੂਲ ਕਰਦਾ ਇਹਦੇ ਨਾਮ ਦਾ ਹੀ ਮਤਰਕ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਰਕੀ ਰੱਬ ਦੇ ਅਗਰ ਕੀਤੇ ਮਨਤ ਜਿਹੜੀ ਉਹ ਪੂਰੀ ਹੋਈ ਜਾਵੇ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਹੋਊਗੀ ਤੇ ਯਾਦ ਧੀਏ ਜੀ ਹਾਂ ਜੀ कि जिस तरह मेरा वेलकम ਕੀਤਾਗਾ ਸੋਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਏ ਘਰ ਦੇ ਬਹੁਤ ਜਿਦਾ ਕੁਛ ਨਹੀਂ ਮਤਲਬ ਜੇ ਮੇਰੀ ਜਠਾਣੀ ਜੀ ਕਿਉਂਕਿ ਸੱਸ ਮਮ ਹੈ ਨਹੀਂ ਨੇ ਤੇ ਬਾਕੀ ਜੇ ਠਾਣੀ ਚਰੇ ਉਹ ਪੂਰਾ ਮਤਲਬ ਸੱਸ ਨੂੰ ਦੇ ਰਹੇ ਉਹ ਸੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨਾਰਮਲ ਤਰੀਕੇ ਜਿੰਨਾ ਉਹ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤ ਨਾਲੋਂ ਬੱਧਾ ਟਾਈਮ ਜਿਦਾਂ ਨਿਕਲਿਆ ਵਾ ਇੱਕ ਇੱਕ ਕਾਲਬਰਾ ਉਖਾਸੀ ਜਦੋਂ ਮੈਂ ਮਤਲਬ ਹੈ ਸਹੀ ਸੁਣ ਮੈਂ ਤਾਂ ਇਸ ਨੂੰ ਕਿਉਂਕਿ ਮੈਂ ਮੁਹੱਦੇ ਮੁਕਚਾ ਕੇੰਦਰ ਮੈਂ ਦੱਸਿਆ ਐਨੇ ਹਾਲਾਤ ਬੁਰੇ ਸੀ ਕਿ ਜਿਸ ਟਾਈਮ ਤੇ ਇਹਨੂੰ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਨੂੰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੈਗੀ ਪਰ ਸ਼ਾਇਦ ਇਹ ਹੀ ਹੋਈ ਤੇ મતલਬ ਇਹਦੇ ਕਾਰਨ ਹੀ ਮੈਨੂੰ ਤੋੜਾ ਜਨਮ ਮਿਲਿਆ ਵਾ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਵਾਂਗੀ ਆਪਣੇ ਬੇਟੇ ਨੂੰ ਆਪਣੇ ਹਸਬੰਦ ਨੂੰ ਜਾਂ ਆਪਣੇ ਫੈਮਿਲੀ ਨੂੰ ਮਿਲ ਪਾਵਾਂਗੀ ਇੰਨਾ ਜਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ ਮੇਰੇ ਸਾਹ ਖੁਰਦੇ ਪੈਸੇ ਸੀ ਮੈਂ ਸੋਚਿਆ ਮੈਂ ਕਿ ਮੈਂ ਬਾਹਰ ਜਾਵਾਂ ਪਰ ਜਦੋਂਕਰ ਮੈਂ ਬਾਹਰ ਆਈ ਤਾਂ ਮੈਂ ਮੈਂ ਕਿਹਾ ਕਿ ਇੰਨੇ ਨੂੰ ਜ਼ਿੰਦਗੀ ਦਿੱਤੀ ਆ ਤੇ ਮੈਨੂੰ ਐਹੋ ਜੀ ਜ਼ਿੰਦਗੀ ਦਵਾਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਇਸ ਪਾਪਾ ਜੀ ਨੇ ਬਹੁਤ ਇਜ਼ਤ ਨਾਲ ਕੀਤੀ ਮੇਰੇ ਖਸ ਮੈਂ ਜਰੇ ਨਾ ਮੈਂ ਜਗੁਰੂ ਜੀ ਦੇ ਸਾਹਮਣੇ ਕਹੂੰਗੀ ਕਿ ਇਹ ਸ਼ਾਦੀ ਫਿਚਰ ਸਤਜ ਦਿਨਾਂ ਤੋਂ ਮੋਤੀਦਾਨ ਕੀਤੀ ਹੋਣੀ ਹੈ ਕਿ ਸਤਜ ਦਿਨਾਂ ਤੋਂ ਮੋਤੀਦਾਨ ਕੀਤੀ ਤੇ ਜਿਹਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਤੀਨ ਲਾਡਾ ਨਾ ਪਾਲਦਾ ਜਿਹੜਾ ਡਾਣਾ ਬਸ ਉਹ ਮੈਂ ਹੁਣ ਬੇ ਹਸੰਕਾ ਕਰਦੇ ਉਹਨੇ ਲਾੜ ਉਹਨੇ ਬਹੁਤ ਰੀਜਾ ਨਾ ਮੁੰਦਰਾ ਕਦੇ ਨੇ ਤੇ ਕੋਈ ਗਰੀਬ ਨਾ ਤੇ ਸੇਹੀ ਤੋ ਜਾ ਰੰਗ ਕੋਈ ਸੇਹੀ ਤੋ ਮਦਦ ਕਰੇ ਬੀ ਦੋਨਾਂ ਦੀ ਅਰਦਾਸ ਹੀ ਇਹਨੇ ਤੇ ਵਰਤੂ ਹੀ ਰੱਖੇ ਸੀ ਮਾਤਾ ਜੀ ਦੀ ਅਰਦਾਸ ਹੀ ਇੱਕ ਹਾਂਜੀ ਕਿਉਂਕਿ ਉਹ ਰਾਣੀ ਦੇ ਨਰ ਵਰਤੂ ਹੀ ਰੱਖੇ ਸੀ ਧੀ ਹੋਵੇ ਸਾਡੇ ਘਰੇ ਹਾਂਜੀ ਤੇ ਔਖਾ ਵੇਲਾ ਵੀ ਕੱਟਿਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਕੱਟਿਆ ਤੇ ਉੱਥੇ ਵੀ ਕੱਟਿਆ ਬਾਬਾ ਦੀਪ ਸਿੰਘ ਸਿੰਘ ਤੇ ਹੁਣ ਇੱਥੇ ਹਾਂਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਕੋਈ ਮੈਂ ਵੇਖਦੇ ਗੱਡੀ 꾸ਰੀ ਸਜਾਈ ਹੈ ਇਹ ਡੋਲੀ ਵਾਲੀ ਗੱਡੀ ਜਿੱਤ ਆਈ ਸੀ ਉਦਾਂ ਦੀ ਗੱਡੀ ਸਜਾਈ ਜਤੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਾਲੀ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ ਖੁੱਖ ਚ ਮਾਰਦੇ ਆ ਖੁੱਖ ਚ ਨਹੀਂ ਝੂਟੀਆਂ ਮਾਰਨੀਆਂ ਚਾਹੀਦੀਆਂ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੇ ਰੋਜ਼ ਨਵੀਂ ਅਪਡੇਟ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰੋ